ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਜਿਹੜੀ ਹੈ ਦੋ ਹਜ਼ਾਰ ਪੱਚੀ ਦੇ ਸਾਲ ਦੀ ਐਂਡ ਵਾਲੀ ਵੀਡੀਓ ਵਾ, ਤੇ ਜਦੋਂ ਤੱਕ ਇਹ ਵੀਡੀਓ ਤੁਹਾਡੇ ਕੋਲ ਸਵੇਰੇ ਆਉਣੀ ਆ, ਇਹ ਦੋ ਹਜ਼ਾਰ ਛੱਬੀ ਜਿਹੜਾ ਉਹ ਚੜ੍ਹ ਚੁੱਕਿਆ ਹੋਣਾ ਵਾ। ਸੋ ਸਾਡੇ Rupblogars ਫੈਮਿਲੀ ਵੱਲੋਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ, ਯਾਨੀ ਕਿ ਮੇਰੀ YouTube family ਨੂੰ ਇਸ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ। ਨਵੇਂ ਸਾਲ ਦੀਆਂ ਜਿਹੜੀਆਂ ਆਪਾਂ ਤੁਹਾਨੂੰ ਵਧਾਈਆਂ ਦਿੰਨੇ ਆ, ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਸਾਰੇ ਘਰ ਪਰਿਵਾਰ ਵਿੱਚ ਰਾਜੀ ਖੁਸ਼ੀ ਹੋਵੋਗੇ ਤੇ ਖੁਸ਼ੀਆਂ ਮਾਣ ਰਹੇ ਹੋਵੋਗੇ। ਸੋ ਜਿਨ੍ਹਾਂ ਨੂੰ ਕੋਈ ਦੁੱਖ ਤਕਲੀਫ ਵੀ ਹੈ ਨਾ, ਉਹ ਵੀ ਜਿਹੜਾ ਦੋ ਹਜ਼ਾਰ ਛੱਬੀ ਦੇ ਵਿੱਚ ਖੁਸ਼ ਹੋਣ ਦੀ ਕੋਸ਼ਿਸ਼ ਕਰਿਓ ਜੇ। ਜਿਹੜੀ ਜਿੰਨਾ ਡਰਾਉਂਦੇ ਸੀ ਨਾ ਆਪਾਂ ਨੂੰ ਇਹ ਜੋਤਸ਼ੀ ਹੋ ਗਏ, ਚਾਹੇ ਕੋਈ ਪੰਡਤ ਹੋ ਗਏ, ਚਾਹੇ ਕੋਈ ਵੀ ਜਿੰਨੇ ਵੀ ਹੈਗੇ ਸੀ, ਮੇਰੀ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ, ਪਰ ਆਪਾਂ ਉਹਨਾਂ ਦੀਆਂ ਗੱਲਾਂ ਸੁਣ ਕੇ ਡਰਨਾ ਨਹੀਂ ਹੈਗਾ। ਸੋ ਸਾਰੇ ਜਣੇ ਆਪੋ ਆਪਣੇ ਘਰ ਖੁਸ਼ੀਆਂ ਮਨਾਓ ਜੀ, ਤੇ ਖੁਸ਼ੀਆਂ ਜਿਹੜੇ ਲੋਕ ਹੋਰ ਮਨਾ ਰਹੇ ਉਹਨਾਂ ਨਾਲ ਵੇਖ ਕੇ ਖੁਸ਼ ਹੋਵੋ। ਕਈ ਲੋਕ ਪਤਾ ਕੀ ਆਪ ਤਾਂ ਖੁਸ਼ ਹੋਣਾ ਨਹੀਂ ਹੁੰਦਾ, ਕਿਸੇ ਦੀ ਖੁਸ਼ੀ ਵੱਲ ਵੇਖ ਵੇਖ ਕੇ ਸੜੀ ਜਾਣਗੇ। ਕਿਸੇ ਦੀ ਖੁਸ਼ੀ ਵੱਲ ਵੇਖ ਕੇ ਸੜੋ ਨਾ ਜੀ। ਆਪੋ ਆਪਣੇ ਘਰਾਂ 'ਚ ਤੁਸੀਂ ਖੁਸ਼ੀਆਂ ਮਨਾਓ, ਕਿਸੇ ਦੀ ਖੁਸ਼ੀ ਵੇਖ ਕੇ ਵੀ ਖੁਸ਼ ਹੋਵੋ। ਸੋ ਆਪਾਂ ਇਹੀ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਸਾਰੇ ਲੋਕ ਜਿਹੜੇ ਆ, ਸਾਰੀ ਦੁਨੀਆ ਵਾ, ਉਹ ਖੁਸ਼ੀਆਂ ਮਾਣੇ, ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ। ਇਹ ਜਿਹੜਾ ਸਾਲ ਆ ਇਹ ਖੁਸ਼ੀਆਂ ਭਰਿਆ ਸਾਰਿਆਂ ਵਾਸਤੇ ਚੜ੍ਹੇ, ਸਾਰਿਆਂ ਦੀਆਂ ਉਮੀਦਾਂ ਜਿਹੜੀਆਂ ਉਹ ਪੂਰੀਆਂ ਹੋਣ, ਸਾਰਿਆਂ ਦੀਆਂ ਜਿੰਨੀਆਂ ਰੀਝਾਂ ਵਾ ਉਹ ਵੀ ਪੂਰੀਆਂ ਹੋਣ। ਕਿਉਂਕਿ ਕਈਆਂ ਨੇ ਟਾਰਗੇਟ ਰੱਖਿਆ ਹੁੰਦਾ, ਇਸ ਸਾਲ ਅਸੀਂ ਆਹ ਕਰਾਂਗੇ, ਅਗਲੇ ਸਾਲ ਅਸੀਂ ਆਹ ਕਰਾਂਗੇ। ਨਵੇਂ ਸਾਲ ਵਾਲੇ ਦਿਨ ਕਹਿੰਦੇ ਜੋ ਵੀ ਤੁਸੀਂ ਸ਼ੁਭ ਕਰੋ ਨਾ, ਉਹੀ ਸਾਰੇ ਸਾਲ ਜਿਹੜਾ ਤੁਹਾਡਾ ਹੁੰਦਾ ਰਹਿੰਦਾ। ਜਿਹੋ ਜਿਹੀ ਉਮੀਦ ਕਰਕੇ ਆਪਾਂ ਕਿਸੇ ਜਗ੍ਹਾ ਤੇ ਪਹੁੰਚਦੇ ਆ ਨਾ, ਤੇ ਉਹਦਾ ਸਵਾਗਤ ਵੀ ਆਪਣਾ ਉਸੇ ਤਰ੍ਹਾਂ ਹੁੰਦਾ। ਸੋ ਉਸੇ ਤਰ੍ਹਾਂ ਤੁਸੀਂ ਨਵੇਂ ਸਾਲ ਦਾ ਜਿਹੜਾ ਸਵਾਗਤ ਆ ਉਹ ਧੂਮ ਧਾਮ ਨਾਲ ਕਰੋ, ਯਾਨੀ ਕਿ ਆਪਣੇ ਘਰੇ ਹੀ ਖੁਸ਼ੀਆਂ ਮਨਾਓ, ਐ ਨਹੀਂ ਬਹੁਤ ਵੀ ਹੁੱਲੜਬਾਜ਼ੀ ਨਾ ਕਰੋ। ਕਈ ਲੋਕ ਕਰਦੇ ਨੇ ਕਿ ਦੇਰ ਰਾਤ ਤੱਕ ਪਾਰਟੀਆਂ ਕਰਦੇ ਨੇ, ਫਿਰ ਸ਼ਰਾਬਾਂ ਪੀਂਦੇ ਨੇ, ਉਹਦੇ ਨਾਲ ਵੀ ਨੁਕਸਾਨ ਹੁੰਦਾ ਵਾ। ਜਿਵੇਂ ਤੁਹਾਨੂੰ ਪਤਾ ਸਰਦੀ ਬਹੁਤ ਆ, ਹੁਣ ਤੁਸੀਂ ਦੇਖ ਸਕਦੇ ਹੋ ਅਸੀਂ ਰਜਾਈਆਂ 'ਚ ਬੈਠੇ ਹਾਂ, ਸਰਦੀ ਵੀ ਬਹੁਤ ਆ, ਤੇ ਸਰਦੀ ਤੋਂ ਵੀ ਬਚੋ ਤੁਸੀਂ, ਆਪਣੀ ਫੈਮਿਲੀ ਨੂੰ ਵੀ ਸਰਦੀ ਤੋਂ ਬਚਾਓ। ਜੇਕਰ ਤੁਸੀਂ ਬਾਹਰ ਅੰਦਰ ਜਾਂਦੇ ਹੋ ਤਾਂ ਧਿਆਨ ਨਾਲ ਜਾਓ ਜੀ, ਜਿਹੜੇ ਕੰਮ ਧੰਦੇ ਤੇ ਜਾ ਰਹੇ ਨੇ, ਕਿਉਂਕਿ ਕੋਹਰਾ ਵੀ ਬਹੁਤ ਪੈ ਰਿਹਾ, ਧੁੰਦ ਵੀ ਬਹੁਤ ਪੈ ਰਹੀ ਆ ਤੇ ਨੁਕਸਾਨ ਵੀ ਬਹੁਤ ਹੋ ਰਹੇ ਨੇ, ਐਕਸੀਡੈਂਟ ਵੀ ਬਹੁਤ ਹੋ ਰਹੇ ਨੇ। ਸੋ ਆਪਣੀ ਜਿਹੜੀ ਥੋੜ੍ਹੀ ਜਿਹੀ ਨਾਦਾਨੀ ਆਪਾਂ ਛੱਡ ਕੇ ਥੋੜ੍ਹੀ ਜਿਹੀ ਸਮਝਦਾਰੀ ਵਰਤਾਂਗੇ ਨਾ, ਤੇ ਉਹਦੇ ਨਾਲ ਕਈ ਜਾਨਾਂ ਜਿਹੜੀਆਂ ਬਚ ਸਕਦੀਆਂ ਵਾ। ਕਈ ਥੋੜ੍ਹੀ ਜਿਹੀ ਸਮਝਦਾਰੀ ਛੱਡ ਦਿੰਦੇ ਆ, ਨਾਦਾਨੀ ਵਰਤ ਲੈਂਦੇ ਆ ਤੇ ਉੱਥੇ ਹੀ ਜਿਹੜਾ ਉਹ ਨੁਕਸਾਨ ਹੋ ਜਾਂਦਾ ਵਾ। ਕਈ ਥੋੜ੍ਹੀ ਜਿਹੀ ਕਾਹਲੀ ਕਰ ਲੈਂਦੇ ਆ ਵੀ ਚਲੋ ਜੀ ਛੇਤੀ ਛੇਤੀ ਅਸੀਂ ਉੱਥੇ ਪਹੁੰਚ ਜਾਈਏ, ਨਾ ਪਹੁੰਚਣ ਨਾਲੋਂ ਕਹਿੰਦੇ ਦੇਰੀ ਚੰਗੀ ਆ। ਸੋ ਇਸ ਕਰਕੇ ਤੁਸੀਂ ਸਾਰੇ ਆਪਣਾ ਧਿਆਨ ਰੱਖੋ, ਆਪੋ ਆਪਣੀ ਫੈਮਿਲੀ ਵਾਲਿਆਂ ਦਾ ਧਿਆਨ ਰੱਖੋ, ਆਪਣੇ ਬੱਚਿਆਂ ਨੂੰ ਸਮਝਾਓ। ਜੇ ਤੁਹਾਡੇ ਬੱਚੇ ਜਿਹੜੇ ਬਾਹਰ ਜਾਂਦੇ ਨੇ, ਕੋਈ ਵਹੀਕਲ ਲੈ ਕੇ ਜਾਂਦੇ ਨੇ, ਉਹਨਾਂ ਨੂੰ ਤੁਸੀਂ ਸਮਝਾਓ ਕਿ ਬੇਟਾ ਜਿਹੜਾ ਆਰਾਮ ਨਾਲ ਚੱਲੋ, ਕਿਉਂਕਿ ਮੌਸਮ ਜਿਹੜਾ ਵਾ ਉਹ ਬਹੁਤ ਖਰਾਬ ਹੋ ਰਿਹਾ, ਠੰਡ ਬਹੁਤ ਹੋ ਰਹੀ ਆ।
ਤੇ ਕੋਈ ਵੀ ਮਨ ਨਹੀਂ ਕਰਦਾ, ਦਿਲ ਨਹੀਂ ਕਰਦਾ ਕੋਈ ਚੀਜ਼ ਬਣਾਈਏ, ਪਰ ਫਿਰ ਵੀ ਸਾਰਾ ਦਿਨ ਜਿਹੜਾ ਕੰਮ ਧੰਦੇ ਕਰਦੇ ਰਹੇ ਰਹਿਣਾ ਪੈਂਦਾ ਵਾ। ਤੇ ਹੁਣ ਆਪਾਂ ਇਸ ਟਾਈਮ ਬੈਠੇ ਸੀ ਰਜਾਈ ਦੇ ਵਿੱਚ ਤੇ ਮੈਂ ਕਿਹਾ ਚਲੋ ਸਾਰੇ ਭੈਣ ਭਰਾਵਾਂ ਨੂੰ ਆਪਾਂ ਦੋ ਹਜ਼ਾਰ ਛੱਬੀ ਦੀਆਂ ਜਿਹੜੀਆਂ ਉਹ ਵਧਾਈਆਂ ਦੇ ਦਿੰਨੇ ਆ। ਸਾਰੇ ਜਿਹੜੇ ਉਹ ਸਵੇਰੇ ਦੋ ਹਜ਼ਾਰ ਛੱਬੀ ਜਦੋਂ ਚੜ੍ਹਨਾ ਵਾ ਤੇ ਮਿੱਠਾ ਜ਼ਰੂਰ ਬਣਾਇਓ ਜੇ ਆਪਣੇ ਘਰ ਦੇ ਵਿੱਚ, ਤੇ ਪਾਠ ਪੂਜਾ ਚਾਹੇ ਜੋ ਵੀ ਤੁਸੀਂ ਧਾਰਮਿਕ ਕਥਾ ਸੁਣਦੇ ਹੋ, ਚਾਹੇ ਕੁਛ ਵੀ ਕਰਦੇ ਹੋ, ਕਿਸੇ ਵੀ ਧਰਮ ਨੂੰ ਮੰਨਦੇ ਹੋ, ਪੂਜਾ ਜ਼ਰੂਰ ਕਰਿਓ ਜੇ, ਪਾਠ ਕਰਿਓ ਜੇ, ਇਸ਼ਨਾਨ ਕਰਿਓ ਜੇ, ਤਾਂ ਕਿ ਉਹ ਪਰਮਾਤਮਾ ਅੱਗੇ ਦੁਆ ਕਰਿਓ ਜੇ ਕਿ ਪਰਮਾਤਮਾ ਅੱਗੇ ਜਿਹੜੇ ਸਾਲ ਕੱਢੇ ਨੇ ਉਹ ਵੀ ਤੇਰੀ ਰਜ਼ਾ ਦੇ ਵਿੱਚ ਹੀ ਨੇ, ਤੇ ਅਗਲਾ ਜਿਹੜਾ ਸਾਲ ਆ ਰਿਹਾ ਵਾ, ਯਾਨੀ ਕਿ ਜਿਹੜਾ ਦੋ ਹਜ਼ਾਰ ਛੱਬੀ ਚੜ੍ਹਿਆ ਵਾ, ਇਹ ਵੀ ਤੇਰੀ ਰਜ਼ਾ ਦੇ ਵਿੱਚ ਹੀ ਕੱਟਿਆ ਜਾਵੇ, ਜੋ ਤੈਨੂੰ ਮਨਜ਼ੂਰ ਆ ਉਹੀ, ਕਿਉਂਕਿ ਜੋ ਪਰਮਾਤਮਾ ਨੇ ਕਰਨਾ ਨਾ ਉਹ ਹੋ ਕੇ ਹੀ ਰਹਿਣਾ ਵਾ, ਬੰਦਾ ਚਾਹੇ ਕਿਤੇ ਵੀ ਭੱਜ ਜੇ। ਸੋ ਆਪਣੇ ਜਿਹੜੇ ਦੁੱਖ ਤਕਲੀਫ ਆ ਸਾਰੇ ਉਹ ਭੁੱਲਣ ਦੀ ਕੋਸ਼ਿਸ਼ ਕਰੋ। ਜਿਨ੍ਹਾਂ ਨੂੰ ਦੋ ਹਜ਼ਾਰ ਪੱਚੀ 'ਚ ਤੁਸੀਂ ਆਪਣੇ ਬਹੁਤ ਪਿਆਰਿਆਂ ਨੂੰ ਛੱਡ ਚੁੱਕੇ ਹੋ, ਜਿਹੜੇ ਕਿ ਹੁਣ ਤੁਹਾਡੇ ਕੋਲ ਵਾਪਸ ਨਹੀਂ ਆਉਣੇ, ਉਹ ਕਦੇ ਵੀ ਦੁੱਖ ਭੁੱਲਦਾ ਨਹੀਂ ਆ, ਪਰ ਫਿਰ ਵੀ ਤੁਸੀਂ ਆਪਣੇ ਆਪ ਨੂੰ ਥੋੜ੍ਹਾ ਖੁਸ਼ ਰੱਖਣ ਦੀ ਕੋਸ਼ਿਸ਼ ਕਰੋ, ਕਿਉਂਕਿ ਜਿਹੜੇ ਡਰਾ ਰਹੇ ਸੀਗੇ ਨਾ ਕਿ ਇੱਦਾਂ ਹੋ ਜਾਣਾ, ਉੱਦਾਂ ਹੋ ਜਾਣਾ, ਆਹ ਹੋ ਜਾਣਾ, ਉਹਨਾਂ ਦੀ ਹੁਣ ਵੀਡੀਓਜ਼ ਵੀ ਆ ਰਹੀਆਂ ਨੇ ਕਿ ਕਿਸੇ ਨੇ ਕਹਿ ਤਾ ਜੀ ਮੈਂ ਮਜ਼ਾਕ ਨਾਲ ਕਿਹਾ ਸੀ, ਕਿਸੇ ਨੇ ਕਿਹਾ ਜੀ ਨਹੀਂ ਜੀ ਗ੍ਰਹਿ ਬਦਲ ਗਏ ਨੇ, ਕਿਸੇ ਨੇ ਕੁਛ। ਸੋ ਇਹਨਾਂ ਪੰਡਤਾਂ ਤੇ ਜੋਤਸ਼ੀਆਂ ਤੇ ਤੁਸੀਂ ਇੰਨਾ ਵਿਸ਼ਵਾਸ ਨਾ ਕਰਿਆ ਕਰੋ, ਸਿਰਫ ਪਰਮਾਤਮਾ ਤੇ ਵਿਸ਼ਵਾਸ ਰੱਖੋ ਕਿ ਉਹਨੇ ਤੁਹਾਡੀ ਜ਼ਿੰਦਗੀ ਦੇ ਦਿਨ ਕਿੰਨੇ ਬਖਸ਼ੇ ਨੇ ਤੇ ਉਹ ਜ਼ਿੰਦਗੀ ਨੂੰ ਕੱਟ- ਕੱਟਣਾ ਕਿੱਦਾਂ ਵਾ ਉਹ ਤੁਹਾਡੇ ਤੇ ਨਿਰਭਰ ਹੁੰਦਾ। ਰੋ ਕੇ ਕੱਟ ਲਓ ਤਾਂ ਵੀ ਉਹ ਕੱਟੀ ਜਾਣੀ ਆ, ਜੇ ਹੱਸ ਕੇ ਕੱਟ ਲਓਗੇ ਤਾਂ ਵੀ ਉਹ ਕੱਟੀ ਜਾਣੀ ਆ। ਜੇ ਹੱਸ ਕੇ ਕੱਟੋਗੇ ਨਾ ਤੇ ਥੋੜ੍ਹੀ ਜਿਹੀ ਖੁਸ਼ਹਾਲੀ ਹੋ ਜਾਣੀ, ਜ਼ਿੰਦਗੀ ਥੋੜ੍ਹੀ ਕੱਟਣੀ ਜਿਹੜੀ ਸੌਖੀ ਹੋ ਜਾਂਦੀ ਆ। ਸੋ ਇਸ ਕਰਕੇ ਤੁਸੀਂ ਖੁਸ਼ ਰਿਹਾ ਕਰੋ, ਆਪਣੇ ਜਿੰਨੇ ਵੀ ਆਸ-ਪਾਸ ਜਿੰਨੇ ਤੁਹਾਡੇ ਆਲੇ ਦੁਆਲੇ ਲੋਕ ਨੇ, ਕੋਸ਼ਿਸ਼ ਕਰਿਆ ਕਰੋ ਕਿ ਉਹ ਵੀ ਤੁਹਾਡੇ ਤੋਂ ਖੁਸ਼ ਹੋਣ, ਕਦੀ ਵੀ ਤੁਹਾਡੇ ਤੋਂ ਪਰੇਸ਼ਾਨ ਨਾ ਹੋਣ, ਕੋਈ ਤੁਹਾਡੇ ਵਜ੍ਹਾ ਕਾਰਨ ਕੋਈ ਦੁਖੀ ਨਾ ਹੋਵੇ, ਤੁਹਾਡੀ ਵਜ੍ਹਾ ਕਾਰਨ ਕੋਈ ਤਕਲੀਫ 'ਚ ਨਾ ਹੋਵੇ, ਇਹ ਧਿਆਨ ਰੱਖਿਆ ਕਰੋ। ਬਾਕੀ ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਆ ਉਹਨੂੰ ਵੀ ਆਪਾਂ ਇਹੀ ਕਹਿਣਾ ਚਾਹੁੰਦੇ ਆ ਕਿ ਕਈ ਜਿਹੜੇ ਮੁੰਡੇ ਕੁੜੀਆਂ ਪਿੱਛੇ ਮਰੀ ਜਾ ਰਹੇ ਨੇ, ਕਈ ਕੁੜੀਆਂ ਜਿਹੜੀਆਂ ਮੁੰਡਿਆਂ ਪਿੱਛੇ ਆਤਮ ਹੱਤਿਆ ਕਰੀ ਜਾ ਰਹੀਆਂ ਨੇ, ਉਹ ਬਹੁਤ ਗਲਤ ਆ ਗੱਲ ਆ ਕਿ ਜੋ ਤੁਹਾਡਾ ਪਿੱਛੇ ਛੁੱਟ ਗਿਆ ਨਾ, ਯਾਨੀ ਕਿ ਜਿਵੇਂ ਜਿਵੇਂ ਮੰਨ ਲਓ ਕਿ ਕੋਈ ਕਹਿੰਦਾ ਜੀ ਮੇਰਾ ਬ੍ਰੇਕਅਪ ਹੋ ਗਿਆ ਵਾ, ਨਹੀਂ ਮੈਂ ਜੀ ਨਹੀਂ ਸਕਦਾ। ਦੇਖੋ ਇੱਕ ਉਸ ਇਨਸਾਨ ਬਿਨਾਂ ਤੁਸੀਂ ਜੀ ਨਹੀਂ ਸਕਦੇ, ਤੁਸੀਂ ਆਲੇ ਦੁਆਲੇ ਦੇਖੋ ਤੁਹਾਡੇ ਹੋਰ ਕਿੰਨੇ ਤੁਹਾਡੇ ਨਾਲ ਜੁੜੇ ਹੋਏ ਨੇ, ਤੁਹਾਡੇ ਭੈਣ ਭਰਾ, ਤੁਹਾਡੇ ਮਾਂ ਬਾਪ, ਸੋ ਉਹਨਾਂ ਦੇ ਮੂੰਹ ਵੱਲ ਵੀ ਦੇਖਿਆ ਕਰੋ। ਬ੍ਰੇਕਅਪ ਹੋ ਚੁੱਕਾ ਵਾ ਤੇ ਇਹ ਸਮਝ ਲਓ ਕਿ ਉਹ ਤੁਹਾਡੀ ਜ਼ਿੰਦਗੀ ਦੇ ਵਿੱਚ ਨਹੀਂ ਸੀ ਉਹ ਉਹਦਾ ਲਿਖਿਆ ਹੈਗਾ, ਜਾਂ ਤੁਹਾਡੇ ਉਹ ਲਾਇਕ ਨਹੀਂ ਸੀ ਕਹਿ ਸਕਦੇ ਹੋ, ਚਾਹੇ ਤੁਹਾਡੇ ਵਾਸਤੇ ਨਹੀਂ ਉਹ ਬਣਿਆ ਸੀਗਾ। ਤੇ ਜਿਹੜੇ ਐਂ ਨੱਪ ਕੇ ਰੱਖਦੇ ਨੇ ਨਾ, ਨੂੜ ਕੇ ਰੱਖਦੇ ਆਪਦੇ ਪਿਆਰ ਨੂੰ, ਉਹ ਵੀ ਸੋਚ ਕੇ ਦੇਖਿਓ ਤੁਸੀਂ ਕਿ ਤੁਸੀਂ ਉਸ ਪਿਆਰ ਨੂੰ ਆਜ਼ਾਦ ਛੱਡ ਦਿਓ। ਜੇਕਰ ਤੁਹਾਡੇ ਕੋਲ ਵਾਪਸ ਆ ਗਿਆ ਸਮਝਿਓ ਕਿ ਉਹ ਤੁਹਾਡਾ ਆਪਣਾ, ਜੇ ਉਹ ਵਾਪਸ ਨਹੀਂ ਆਇਆ ਤੇ ਇਹ ਤੁਸੀਂ ਸਮਝ ਲਿਓ ਕਿ ਪਰਮਾਤਮਾ ਨੇ ਉਹਨੂੰ ਤੁਹਾਡੇ ਕਰਮਾਂ ਦੇ ਵਿੱਚ ਨਹੀਂ ਲਿਖਿਆ ਹੈਗਾ।
ਸੋ ਪਰਮਾਤਮਾ ਕਦੇ ਵੀ ਕਿਸੇ ਨਾਲ ਮਾੜਾ ਨਹੀਂ ਕਰਦਾ। ਹਮੇਸ਼ਾ ਪਰਮਾਤਮਾ ਨੂੰ ਯਾਦ ਰੱਖਿਆ ਕਰੋ, ਪਰਮਾਤਮਾ ਦੇ ਗੁਣ ਗਾਇਆ ਕਰੋ ਤੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੀ ਰਿਹਾ ਕਰੋ। ਬਸ ਇਹੀ ਆਪਾਂ ਤੁਹਾਨੂੰ ਇਹ ਸੁਨੇਹਾ ਦੇਣਾ ਸੀਗਾ ਸਾਰੇ ਭੈਣ ਭਰਾਵਾਂ ਨੂੰ ਵੀ ਖੁਸ਼ ਰਿਹਾ ਕਰੋ। ਬਾਕੀ ਖੁਸ਼ੀ ਜਿੰਨੀ ਵੰਡੋਗੇ ਨਾ, ਉਨੀ ਵੱਧਦੀ ਆ, ਤੇ ਦੁੱਖ ਜਿਹੜਾ ਵਾ ਨਾ, ਉਹ ਵੀ ਵੰਡਿਆਂ ਜਿਹੜਾ ਘਟਦਾ ਜੇ। ਤੇ ਜੇ ਤੁਸੀਂ ਅੰਦਰ ਹੀ ਬੈਠੇ ਸੋਚੀ ਜਾਓਗੇ ਵੀ ਹਾਏ ਮਰ ਗਿਆ ਮੈਂ, ਹਾਏ ਲੁੱਟਿਆ ਗਿਆ, ਹਾਏ ਆਹ ਘਾਟਾ ਪੈ ਗਿਆ, ਹਾਏ ਮੈਨੂੰ ਆਹ ਛੱਡ ਗਿਆ, ਹਾਏ ਮੈਨੂੰ ਏਦਾਂ ਹੋ ਗਿਆ, ਹਾਏ ਮੇਰਾ ਇੰਨਾ ਨੁਕਸਾਨ ਹੋ ਗਿਆ, ਉਹ ਹਾਏ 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 ਘਰ ਦੇ ਵਿੱਚ ਹੀ ਚੌਵੀ ਘੰਟੇ ਪਈ ਰਹੂਗੀ। ਉਹ ਦੁੱਖ ਤਕਲੀਫ ਹਮੇਸ਼ਾ ਤੁਹਾਨੂੰ ਸਤਾਉਂਦਾ ਰਹੂਗਾ, ਉਹ ਵੱਧਦਾ ਹੀ ਰਹੂਗਾ। ਸੋ ਇਸ ਕਰਕੇ ਦੁੱਖ ਤਕਲੀਫ ਨੂੰ ਤੁਸੀਂ ਭੁੱਲਣ ਦੀ ਕੋਸ਼ਿਸ਼ ਕਰਿਆ ਕਰੋ। ਪਿਛਲੀ ਚੀਜ਼ਾਂ ਸਾਰੀਆਂ ਭੁੱਲ ਕੇ ਅੱਗੇ ਵਧਣ ਦੀ ਜਿਹੜੀ ਆ ਉਹ ਨੀਤੀ ਅਪਣਾਇਆ ਕਰੋ। ਜਿੰਨਾ ਤੁਸੀਂ ਪਿੱਛੇ ਨੂੰ ਛੱਡ ਕੇ ਤੇ ਅੱਗੇ ਵਧੋਗੇ ਨਾ, ਉਨੀ ਤੁਸੀਂ ਤਰੱਕੀ ਕਰੋਗੇ। ਜਿਵੇਂ ਹੁਣ ਗੁੱਡੂ ਸਾਡੀ ਕਿ ਛੇਤੀ ਛੇਤੀ ਛੁੱਟੀਆਂ ਦਾ ਕੰਮ ਕੰਪਲੀਟ ਕਰ ਰਹੀ ਹੈ, ਪਰ ਸਰਕਾਰ ਵੱਲੋਂ ਫੇਰ ਆਰਡਰ ਆ ਗਿਆ। ਗੁੱਡੂ, ਤੈਨੂੰ ਪਤਾ ਸਰਕਾਰ ਵੱਲੋਂ ਆਰਡਰ ਆਇਆ ਕਿ ਸਵੇਰੇ ਸਕੂਲ ਨਹੀਂ ਲੱਗਣਗੇ, ਸੱਤ ਤਰੀਕ ਨੂੰ ਸਕੂਲ ਲੱਗਣਗੇ। ਹਾਂ, ਗੁੱਡੂ ਨੂੰ ਮੈਂ ਮੈਸੇਜ ਨਹੀਂ ਦੱਸਿਆ ਸੀ, ਇਹਨੂੰ ਮੈਂ ਇਸ ਟਾਈਮ ਵੀ ਬਿਠਾਇਆ, ਮੈਂ ਗੁੱਡੂ ਵੀ ਤੂੰ ਕੰਮ ਕਰ, ਤੇ ਇਹ ਦਈ ਆ ਕੰਮ ਕਰਨੇ ਦਾ, ਥੋੜਾ ਜਿਹਾ ਕੰਮ ਰਹਿ ਗਿਆ ਸੀਗਾ।
ਠੀਕ ਆ ਫਿਰ।
ਤੇ ਪਰ ਸਰਕਾਰ ਨੇ ਜਿਵੇਂ ਮੌਸਮ ਤੁਹਾਨੂੰ ਦੱਸਿਆ ਖਰਾਬ ਹੋ ਰਿਹਾ ਵਾ ਤੇ ਠੰਡ ਬਹੁਤ ਵੱਧ ਰਹੀ ਹੈ, ਸੋ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸੱਤ ਜਨਵਰੀ ਤੱਕ ਸਰਕਾਰ ਨੇ ਸਕੂਲ ਬੰਦ ਕਰਨ ਦਾ ਹੁਕਮ ਦਿੱਤਾ ਹੈ। ਤੇ ਮੈਨੂੰ ਲੱਗਦਾ ਕਿ ਤੁਹਾਡੇ ਵੀ ਸਾਰੇ ਬੱਚਿਆਂ ਨੂੰ ਇਹ ਪਤਾ ਲੱਗ ਚੁੱਕਿਆ ਹੋਊਗਾ। ਸੋ ਇਹ ਜਿਹੜਾ ਨਵਾਂ ਸਾਲ ਆ, ਬੜੀਆਂ ਖੁਸ਼ੀਆਂ ਦੇ ਨਾਲ, ਬੜੇ ਚਾਵਾਂ ਦੇ ਨਾਲ, ਬੜੀ ਮਿਠਾਸ ਦੇ ਨਾਲ ਤੇ ਹੱਸੀ ਖੁਸ਼ੀ ਜਿਹੜਾ ਤੁਸੀਂ ਇਹ ਮਨਾਓ ਜੀ। ਜੇ ਤੁਸੀਂ ਦੁੱਖ ਤਕਲੀਫਾਂ ਨੂੰ ਗਲੇ ਲਾਓਗੇ ਨਾ, ਤੇ ਉਹ ਕਦੇ ਵੀ ਗਲੋਂ ਨਹੀਂ ਲਹਿੰਦੇ। ਸੋ ਨਵੇਂ ਸਾਲ ਵਾਲੇ ਦਿਨ ਇਹ ਇੱਕ ਪ੍ਰਣ ਕਰੋ ਕਿ ਤੁਸੀਂ ਕਦੇ ਵੀ ਕਿਸੇ ਨੂੰ ਦੁਖੀ ਨਹੀਂ ਕਰਨਾ ਤੇ ਨਾ ਹੀ ਕਿਸੇ ਦੇ ਦੁੱਖ ਦੇ ਕਾਰਨ ਆਪ ਦੁਖੀ ਹੋਣਾ ਤੇ ਨਾ ਕਿਸੇ ਦੀ ਖੁਸ਼ੀ ਕਾਰਨ, ਕਿਉਂਕਿ ਬਹੁਤੇ ਜ਼ਿਆਦਿਆਂ ਨੂੰ ਆਪਣੇ ਦੁੱਖ ਤੋਂ ਦੁੱਖ ਨਹੀਂ ਹੈਗਾ, ਕਿਸੇ ਦੀ ਖੁਸ਼ੀ ਤੋਂ ਹੀ ਦੁੱਖ ਆ ਕਿ ਅਗਲਾ ਖੁਸ਼ ਕਿਉਂ ਵਾ। ਸੋ ਰਾਜੀ ਰਹਿਣ ਦਿਓ ਜੀ। ਜਿਹੜਾ ਤੁਹਾਨੂੰ ਛੱਡ ਕੇ ਚਲੇ ਗਿਆ, ਉਹਦੀ ਵੀ ਪਰਮਾਤਮਾ ਲੰਬੀ ਉਮਰ ਕਰੇ, ਪਰਮਾਤਮਾ ਉਹਨੂੰ ਵੀ ਖੁਸ਼ੀਆਂ ਦੇਵੇ। ਜੇ ਜੋ ਤੁਹਾਡੇ ਕੋਲ ਹੈਗਾ ਵਾ, ਪਰਮਾਤਮਾ ਉਹਨਾਂ ਨੂੰ ਵੀ ਲੰਬੀ ਉਮਰ ਦੇਵੇ, ਉਹਨਾਂ ਨੂੰ ਖੁਸ਼ੀਆਂ ਦੇਵੇ। ਸੋ ਆਪਣੇ ਪੇਰੈਂਟਸ ਦਾ, ਆਪਣੇ ਮਾਂ-ਬਾਪ ਦਾ, ਆਪਣੇ ਬੱਚਿਆਂ ਦਾ, ਆਪਣੇ ਭੈਣ ਭਰਾਵਾਂ ਦਾ, ਆਪਣੇ ਰਿਸ਼ਤੇਦਾਰਾਂ ਦਾ, ਆਪਣੀ ਪੂਰੀ ਫੈਮਿਲੀ ਦਾ ਪੂਰਾ ਧਿਆਨ ਰੱਖਿਆ ਕਰੋ। ਜਿਹੜੇ ਕਿ ਤੁਹਾਡੀ ਕੇਅਰ ਮੰਗਦੇ ਨੇ, ਜਿਹੜੇ ਤੁਹਾਡੀ ਕੇਅਰ ਨਹੀਂ ਨਾ ਮੰਗਦੇ, ਤੁਹਾਨੂੰ ਵੇਖ ਵੇਖ ਕੇ ਸੜਦੇ ਆ, ਉਹ ਤੋਂ ਦੋ ਕਦਮ ਪਿੱਛੇ ਰਿਹਾ ਕਰੋ ਵੀ ਭਾਈ ਤੂੰ ਐਵੇਂ ਸੜ ਸੜ ਕੇ ਆਪਦਾ ਖੂਨ ਕਿਉਂ ਸਾੜ ਰਿਹਾ, ਮੈਂ ਤਾਂ ਇੱਦਾਂ ਹੀ ਚੱਲਣਾ, ਹਨਾ, ਉਹ ਤੋਂ ਮਸਤ ਰਿਹਾ ਕਰੋ। ਸੋ ਆਪਣੇ ਘਰ ਤੁਸੀਂ ਖੁਸ਼ੀਆਂ ਮਨਾਓ ਜੀ ਸਾਰਿਆਂ ਦਾ। ਫੇਰ ਆਪਾਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਜਿੰਨੀ ਵੀ ਫੈਮਿਲੀ ਮੈਨੂੰ ਵੇਖ ਰਹੀ ਆ, ਜਿਹੜੇ ਨਹੀਂ ਵੀ ਵੇਖ ਰਹੇ, ਪਰਮਾਤਮਾ ਇਹਨਾਂ ਕੇ ਸਰਬੱਤ ਦਾ ਭਲਾ ਆਪਾਂ ਪਰਮਾਤਮਾ ਤੋਂ ਮੰਗਦੇ ਆ ਵੀ ਪਰਮਾਤਮਾ ਸਾਰਿਆਂ ਨੂੰ ਆਪੋ ਆਪਣੇ ਘਰ ਦੇ ਵਿੱਚ ਰਾਜੀ ਖੁਸ਼ੀ ਰੱਖਣ। ਇਹ ਨਵਾਂ ਸਾਲ ਸਾਰਿਆਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਸਾਰੇ ਹੀ ਰੌਣਕਾਂ ਮਨਾਉਣ। ਜਿਵੇਂ ਕਿ ਆਪਣਾ ਪੰਜਾਬ ਸੋਨੇ ਦੀ ਚਿੜੀ ਮੰਨਿਆ ਜਾਂਦਾ ਹੁੰਦਾ ਸੀਗਾ, ਸੋ ਉਸੇ ਤਰ੍ਹਾਂ ਤੁਸੀਂ ਆਪਣੇ ਘਰ ਦਾ ਮਾਹੌਲ ਤੇ ਕਮ ਸੇ ਕਮ ਪੰਜਾਬ ਦਾ ਮਾਹੌਲ ਨਹੀਂ ਉਹੋ ਜਿਹਾ ਬਣ ਸਕਦਾ, ਤੁਸੀਂ ਆਪਦੇ ਘਰ ਦਾ ਮਾਹੌਲ ਤੇ ਉਹੋ ਜਿਹਾ ਬਣਾਓ।
ਸੋ ਅਸੀਂ ਵੀ ਆਪਣੇ ਘਰ ਦਾ ਮਾਹੌਲ ਇਸੇ ਤਰ੍ਹਾਂ ਬਣਾਇਆ ਹੋਇਆ ਹੁਣ ਵੀ ਬਿਲਕੁਲ ਜੋ ਕੋਈ ਬਾਹਰੋਂ ਕਹਿ ਜਾਂਦਾ ਕਹਿ ਜਾਵੇ, ਸਿਰਫ ਸਾਡੀ ਆਪਣੀ ਦੁਨੀਆ ਵਾ ਕਿ ਅਸੀਂ ਆਪਦੀ ਦੁਨੀਆ ਰੱਖੀ ਆ ਵੀ ਅਸੀਂ ਆਪਦੀ ਦੁਨੀਆ ਦੇ ਵਿੱਚ ਖੁਸ਼ ਹਾਂ। ਅਸੀਂ ਤਿੰਨੇ ਚਾਰੇ ਜਾਣੇ ਜਿੰਨੇ ਵੀ ਹੈਗੇ ਆ, ਅਸੀਂ ਖੁਸ਼ ਹਾਂ ਤੇ ਇਸੇ ਤਰ੍ਹਾਂ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਆਪੋ ਆਪਣੀ ਫੈਮਿਲੀ ਨਾਲ ਖੁਸ਼ ਰਹੋ। ਬਾਕੀ ਤੁਸੀਂ ਸਾਰੇ ਭੈਣ ਭਰਾ ਮੇਰੇ ਨਾਲ ਹੈਗੇ ਜੇ, ਸੋ ਮੈਨੂੰ ਮਹਿਸੂਸ ਨਹੀਂ ਹੁੰਦਾ। ਉਸ ਦਿਨ ਵੀ ਮੈਂ ਵੀਡੀਓ ਬਣਾਈ ਸੀ, ਸਾਰੇ ਭੈਣ ਭਰਾਵਾਂ ਨੇ ਇੰਨੀ ਸਪੋਰਟ ਦਿੱਤੀ ਸੀਗੀ, ਮੈਡਮ ਜਿਹੜਾ ਤੁਸੀਂ ਉਦਾਸ ਹੁੰਦੇ ਹੋ ਨਾ, ਉਦਾਸ ਵੀ ਨਾ ਹੋਇਆ ਕਰੋ, ਅਸੀਂ ਤੁਹਾਡੇ ਨਾਲ ਹੈਗੇ ਆ। ਸੋ ਮੈਨੂੰ ਬਹੁਤ ਵਧੀਆ ਲੱਗਦਾ ਕਿ ਮੇਰੀ ਫੈਮਿਲੀ ਮੈਨੂੰ ਬਹੁਤ ਪਿਆਰ ਕਰਦੀ ਹੈ, YouTube family ਬਹੁਤ ਮੈਨੂੰ ਸਪੋਰਟ ਦਿੰਦੀ ਆ, ਬਹੁਤ ਮੈਨੂੰ ਹਿੰਮਤ ਦਿੱਤੀ। ਐ ਨਹੀਂ ਵੀ ਕਿਸੇ ਨੇ ਆ ਕੇ ਮੈਨੂੰ ਇੱਦਾਂ ਪੈਸੇ ਦੇ ਦੇਣੇ ਆ, ਚਾਹੇ ਕਿਸੇ ਨੇ ਆ ਕੇ ਮੇਰੇ ਕੋਲ ਬਹਿ ਜਾਣਾ ਤਾਂ ਫਿਰ ਹੀ ਮੈਨੂੰ ਹੌਸਲਾ ਆਉਣਾ। ਜਦੋਂ ਤੁਸੀਂ ਮੈਸੇਜ ਕਰਕੇ, ਕਮੈਂਟ ਕਰਕੇ ਮੈਨੂੰ ਸ਼ਾਬਾਸ਼ ਦਿੰਦੇ ਹੋ, ਚਾਹੇ ਮੈਨੂੰ ਕਹਿੰਦੇ ਹੋ ਕਿ ਮੈਡਮ ਜੀ ਅਸੀਂ ਤੁਹਾਡੇ ਨਾਲ ਆ, ਤੁਸੀਂ ਖੁਸ਼ ਰਿਹਾ ਕਰੋ, ਉਦਾਸ ਨਾ ਹੋਇਆ ਕਰੋ, ਤੁਸੀਂ ਹੱਸਦੇ ਸੋਹਣੇ ਲੱਗਦੇ ਹੋ, ਤੇ ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਇੱਕ ਹਿੰਮਤ ਮਿਲਦੀ ਆ ਕਿ ਮੈਂ ਇਕੱਲੀ ਨਹੀਂ ਦੁਨੀਆ ਦੇ ਵਿੱਚ, ਮੇਰੇ ਨਾਲ ਬਹੁਤ ਜ਼ਿਆਦਾ ਭੈਣ ਭਰਾ ਜਿਹੜੇ ਸਾਰੇ ਜੁੜੇ ਹੋਏ ਆ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਇੱਥੋਂ ਤੱਕ ਮੈਨੂੰ ਲੈ ਕੇ ਆਏ ਹੋ। ਦੋ ਹਜ਼ਾਰ ਪੱਚੀ ਦੇ ਵਿੱਚ ਆਪਣੇ ਜਿਹੜੇ ਤਿੰਨ ਲੱਖ ਸਬਸਕ੍ਰਾਈਬਰ ਜਿਹੜੇ ਪੂਰੇ ਹੋ ਚੁੱਕੇ ਸੀਗੇ। ਉਮੀਦ ਕਰਦੇ ਹਾਂ ਕਿ ਅੱਗੇ ਵੀ ਤੁਸੀਂ ਇੰਨਾ ਹੀ ਪਿਆਰ ਦਿੰਦੇ ਰਹੋਗੇ, ਇੰਨੀ ਹੀ ਖੁਸ਼ੀਆਂ ਦਿੰਦੀਆਂ ਰਹੋਗੇ, ਇੰਨਾ ਹੀ ਸਾਥ ਤੁਸੀਂ ਦਿੰਦੇ ਰਹੋਗੇ, ਸਪੋਰਟ ਦਿੰਦੇ ਰਹੋਗੇ ਤੇ ਆਪਾਂ ਹੋਰ ਤਰੱਕੀਆਂ ਕਰਾਂਗੇ। ਸੋ ਇੱਕ ਵਾਰੀ ਫੇਰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਗੁੱਡੂ, ਹੈਪੀ ਨਿਊ ਇਅਰ ਬੋਲ ਦੋ ਸਾਰਿਆਂ ਨੂੰ।
Happy New Year.
ਸਾਰੇ ਭੈਣ ਭਰਾਵਾਂ ਨੂੰ ਗੁੱਡੂ ਵੱਲੋਂ ਵੀ ਹੈਪੀ ਨਿਊ ਇਅਰ। ਸੋ ਇਹ ਵੀਡੀਓ ਬਸ ਛੋਟੀ ਜੀ ਤੁਹਾਨੂੰ ਵਧਾਈਆਂ ਦੇਣ ਵਾਸਤੇ ਸੀਗੀ। ਯਾਦ ਰੱਖਿਓ ਕਿ ਸਵੇਰੇ ਸਾਰੇ ਮਿੱਠਾ ਜ਼ਰੂਰ ਬਣਾਇਓ, ਜਿਨ੍ਹਾਂ ਜਿਨ੍ਹਾਂ ਬਣਾਇਆ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ, ਚਾਹੇ ਥੋੜਾ ਜਿਹਾ ਤੁਸੀਂ ਆਟੇ ਦਾ ਕੜਾਹ ਹੀ ਬਣਾ ਲਿਓ ਤੇ ਉਹ ਆਪਣੀ ਸਾਰੀ ਫੈਮਿਲੀ ਦੇ ਵਿੱਚ ਸਵੇਰੇ ਸਵੇਰੇ ਮਿਠਾਸ ਜ਼ਰੂਰ ਵੰਡਿਓ ਜੇ ਤੇ ਸਾਰਿਆਂ ਦੀਆਂ ਜੀਆਂ ਦੀਆਂ ਖੁਸ਼ੀਆਂ ਖੇੜੇ ਤੇ ਰਾਜੀ ਖੁਸ਼ੀ ਜ਼ਰੂਰ ਮੰਗਿਓ ਜੇ, ਕਿਉਂਕਿ ਜੇ ਰਾਜੀ ਖੁਸ਼ੀ ਸਾਰਿਆਂ ਦੀ ਹੋਊਗੀ ਨਾ ਤੇ ਪੈਸਾ ਧੇਲਾ ਘਰ ਵਿੱਚ ਗਹਿਣਾ ਗੱਟਾ ਆਪਣੇ ਆਪ ਹੀ ਆ ਜਾਣਾ ਵਾ। ਸਭ ਤੋਂ ਪਹਿਲਾਂ ਹੁੰਦੀ ਆ ਵੀ ਰਾਜੀ ਖੁਸ਼ੀ, ਰਾਜੀ ਖੁਸ਼ੀ ਮੰਗਿਆ ਕਰੋ। ਸੋ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਜੀ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਆਪਾਂ ਨਵੀਆਂ ਨਵੀਆਂ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਣ ਦੀ ਕੋਸ਼ਿਸ਼ ਕਰਾਂਗੇ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਜਿੰਨਾ ਪਿਆਰ ਅੱਗੇ ਦਿੰਦੇ ਰਹੇ ਹੋ, ਹੁਣ ਵੀ ਅਗਲੇ ਸਾਲਾਂ ਦੇ ਵਿੱਚ ਵੀ ਓਨਾ ਹੀ ਪਿਆਰ ਦਿਓਗੇ। ਸੋ ਇਸ ਵੀਡੀਓ ਦਾ ਕਰਦੇ ਜੀ ਆਪਾਂ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।